ਆਇਕਨ ਜੀ ਕਿ ਫਤਰੀ ਲਾ ਤਾਂ ਬਾਪੂ ਜੀ ਹੋਣਾ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਇਹਨਾਂ ਨੇ ਕੀਮਤੀ ਸਮਾਂ ਕੱਢ ਕੇ ਸੰਗਤ ਦੇ ਰੂਬਰੂ ਹੋਏ ਨੇ ਅੱਜ ਜਿਹੜੇ ਮੇਨ ਦੋ ਮੁੱਦੇ ਨੇ ਐਸਜੀਪੀਸੀ ਵੋਟਾਂ ਸੰਬੰਧ ਵਿੱਚ ਤੇ ਨਸ਼ਿਆਂ ਦੇ ਸੰਬੰਧ ਵਿੱਚ ਸਾਡਾ ਇਲਾਕਾ ਨਹੀਂ ਪੂਰਾ ਪੰਜਾਬ ਤਰਾ ਤਰਾ ਕਰ ਰਿਹਾ ਨਸ਼ਿਆਂ ਦੀ ਦਲਦਲ ਦੇ ਵਿੱਚ ਜਿਹੜਾ ਨਸ਼ੇ ਦਾ ਸੰਗਮਾਂ ਦਰਿਆ ਵਗ ਰਿਹਾ ਆ ਉਸ ਨੂੰ ਠੱਲ ਪਾਉਣ ਲਈ ਅਸੀਂ ਨੌਜਵਾਨ ਕੱਟੇ ਹੋ ਕੇ ਉਰਾਲਾ ਕਰ ਰਹੇ ਹਾਂ ਉਹਨਾਂ ਵਿੱਚ ਸਿੰਘ ਸਾਹਿਬ ਜੀ ਬਾਪੂ ਜੀ ਹੋਣੀ ਸਾਡਾ ਯੋਗਦਾਨ ਦੇ ਰਹੇ ਨੇ ਕਿਤੇ ਨਾ ਕਿਤੇ ਜਿਹੜੀਆਂ ਸਾਡੀਆਂ ਆਉਣ ਵਾਲੀਆਂ ਨਸਲਾਂ ਆ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਉਹਨਾਂ ਨੂੰ ਧਰਮ ਦੇ ਨਾਂ ਤੇ ਉਹਨਾਂ ਨੂੰ ਨਸ਼ਿਆਂ ਦੇ ਨਾਂ ਤੇ ਕਿਤੇ ਨਾ ਕਿਤੇ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਆਪ ਸੁਜੀਤ ਕਰ ਸਕੀਏ, ਉਹਨਾਂ ਦਾ ਬੂਟਾ ਹਰਾ ਕਰ ਸਕੀਏ ਤਾਂ ਜੋ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਨਮੋਸ਼ੀ ਨਾ ਦੇਖਣੀ ਪਵੇ। ਅਸੀਂ ਡਟ ਕੇ ਆਪਣੇ ਹੱਕਾਂ ਲਈ ਆਪਣੇ ਹੱਕਾਂ ਲਈ ਲੜ ਸਕੀਏ। ਵਿਸ਼ਵਾ ਉਹ ਦੋ ਚਾਰ ਬੇਨਤੀਆਂ ਅਨਾਂ ਦੇ ਚਰਨਾਂ 'ਚ ਕਰਨ ਵਾਤੇ ਆ ਕਿ ਸਰੋਨੀ ਕਮੇਟੀ ਨੇ ਆ ਵੋਟਾਂ ਤੁਸੀਂ ਜਿਹੜਾ ਸਮਾਂ ਰਹਿ ਗਿਆ ਹੱਬ ਤੱਕ ਉਹਦੇ ਵਾਸਤੇ ਵੱਧ ਤੋਂ ਵੱਧ ਕੋਸ਼ਿਸ਼ ਕਰੋ ਕਿ ਸਾਰੇ ਜਣੇ ਕੋਈ ਕੋਈ ਗੁਰਸਿੱਖ ਮੋੜ ਤੋਂ ਵਾਂਝਾ ਨਾ ਰਵੇ ਉਹ ਬਣਾਉਣ ਦੀ ਕੋਸ਼ਿਸ਼ ਕਰੋ ਤੇ ਆਉਣ ਵਾਲੇ ਸਮੇਂ 'ਚ ਇਲੈਕਸ਼ਨ ਵਾਸਤੇ ਵੀ ਤੁਸੀਂ ਕੋਈ ਉਮੀਦਵਾਰ ਦੀ ਆਪਣੇ ਤੌਰ ਤੇ ਕੋਈ ਸਿਲੈਕਸ਼ਨ ਕਰਕੇ ਰੱਖੋ ਕਿ ਆਪਾਂ ਉਹ ਜਿਹੜੇ ਬੰਦੇ ਨੂੰ ਇੱਥੇ ਇਹ ਕੋਈ ਪੂਰਨ ਜਿਹੜਾ ਕੰਪ੍ਰੈਸਟ ਬੰਦਾ ਹੋਵੇ ਜਿਹੜਾ ਨਿਜਵਾਦ ਹਉਮੇ ਤੋਂ ਸਬਰ ਸੰਤੋਖ ਵਾਲਾ ਹੋਵੇ ਉਹ ਉਹ ਜਿਹਾਂ ਬੰਦਿਆਂ ਦੀ ਚੋਣ ਕਰਕੇ ਜਿਹੜੇ ਸਾਡੀ ਕੌਮ ਦੇ ਹਾਲਾਤ ਬਣੇ ਪਏ ਉਹਨਾਂ ਚੋਂ ਅਸੀਂ ਨਿਕਲ ਸਕੀਏ ਸਾਡੇ ਨੌਜਵਾਨੀ ਨੂੰ ਰਸ਼ਿਆਂ ਤੋਂ ਬਚਾ ਸਕੀਏ ਉਹਨਾਂ ਨੂੰ ਧਰਮ ਨਾਲ ਜੋੜ ਸਕੀਏ ਉਹਨਾਂ ਨੂੰ ਚੰਗੀ ਸਿੱਖਿਆ ਦੇ ਸਕੀਏ ਚੰਗੀ ਸਿਹਤ ਦੇ ਸਕੀਏ ਇਹ ਹੁਣ ਆਵਾਦ ਨੂੰ ਦੁਬਾਰਾ ਆਪਾਂ ਨਾ ਹੀ ਆਵਾਜ਼ ਦੇਈਏ ਕਿਉਂਕਿ ਕੰਗਣਾ ਰੋਣਾ ਉਹਦਾ ਜਿਹੜਾ ਸ਼ੁਰੂ ਤੋਂ ਹੀ ਜੋ ਸ਼ਾਨਾ ਅੰਦੋਲਨ ਚੱਲਿਆ ਉਹ ਸਾਡੇ ਖਿਲਾਫ ਸਿੱਖਾਂ ਦੇ ਖਿਲਾਫ ਪੰਜਾਬੀਆਂ ਦੇ ਖਿਲਾਫ ਬੜੀ ਉਹਨੇ ਜ਼ਹਿਰ ਉਗਲਦੀ ਹੈ ਜਦੋਂ ਵੀ ਉਹਨੂੰ ਮੌਕਾ ਮਿਲਦਾ ਸਾਡੀਆਂ ਧੀਆਂ ਭੈਣਾਂ ਨੂੰ ਉਦੋਂ ਵੀ ਬੜਾ 100-100 ਰੁਪਏ ਤੇ ਆਉਂਦੀਆਂ ਇਹੋ ਜਿਹੇ ਲੋਕ ਜੁਨੇ ਵਰਤੇ ਕਿ ਮੇਰੇ ਖਿਆਲ ਅਕਿ ਇਹੋ ਜਿਹੀਆਂ ਚੀਜ਼ਾਂ ਦਾ ਆਪਾਂ ਨੂੰ ਇਹੋ ਜਿਹੇ ਬੰਦਿਆਂ ਨੂੰ ਸਭੋਂ ਨੋਟਸ ਨਹੀਂ ਲੈਣਾ ਚਾਹੀਦਾ ਨਹੀਂ ਮੇਰੇ ਖਿਆਲ ਦੇ ਜੇ ਸੈਂਸਰ ਬੋਰਡ ਨੇ ਉੱਤੇ ਪੂਰਨ پابੰਦੀ ਲਾਤੀ ਤੇ ਬਹੁਤ ਸਹੀ ਹੈ ਫੈਸਲਾ ਜੀ ਨਹੀਂ ਤੇ ਉਹਦੇ ਨਾਲ ਪੰਜਾਬ 'ਚ ਬਹੁਤ ਵੱਡਾ ਵਾਦ-ਵਾਦ ਉੱਠ ਜਾਣ ਦੀ ਜਾਂ ਹਾਲਾਤ ਖਰਾਬ ਹੋਣ ਦੇ ਅਸਾਰ ਸੀਗੇ ਜੀ ਅਕਾਲ ਤਖਸਰ ਨੇ ਬਹੁਤ ਲੇਟ ਉਹਨਾਂ ਨੂੰ ਤਲਬ ਕੀਤਾ ਉਹਨਾਂ ਨੂੰ ਜਦੋਂ ਉਹ ਗਲਤੀਆਂ ਕਰ ਰਏ ਸੀ ਜਦੋਂ ਕੌਮ ਨਾਲ ਧਰੋਖਾ ਮਾਰ ਰਏ ਸੀ ਉਦੋਂ ਹੀ ਉਹਨਾਂ ਨੂੰ ਤਲਬ ਕਰਕੇ ਉਹਨਾਂ ਨੂੰ ਉਦੋਂ ਹੀ ਰੋਕਣਾ ਚਾਹੀਦਾ ਸੀ ਜਦੋਂ ਜੇ ਫਿਰ ਵੀ ਕੀਤਾ ਤੇ ਮੇਰੇ ਖਿਆਲ ਕੋ ਸਾਰੇ ਉਹ ਭਾਗੀ ਆ ਤੇ ਉਹਨਾਂ ਨੂੰ ਸਾਰਿਆਂ ਨੂੰ ਮੇਰੇ ਖਿਆਲ ਕੋ ਬਾਕੀ ਲੀਡਰਸ਼ਿਪ ਨੇ ਮੰਤਰੀਆਂ ਤੋਂ ਇਲਾਵਾ ਵੀ ਜਿਹੜੀ ਲੀਡਰਸ਼ਿਪ ਸੀਗੀ ਜਿਹੜੀ ਉਹਨਾਂ ਦੇ ਹਾਂ ਚ ਹਾਂ ਮਿਲਾਉਂਦੀ ਰਹੀ ਉਹਨਾਂ ਸਾਰਿਆਂ ਨੂੰ ਤਲਬ ਕਰਨਾ ਚਾਹੀਦਾ ਸੀ ਇਹ ਇੱਕ ਇਹ ਪਾਰਟੀ ਜਿਹੜੀ ਆ ਅਕਾਲੀ ਦਲ ਬਹੁਤ ਸੇਕਾ ਇਤਿਹਾਸ 'ਚ ਇਹਦਾ ਬੜਾ ਵੱਡਾ ਯੋਗਦਾਨ ਸੀ ਸਾਡੀ ਇੱਕ ਖੇਤਰੀ ਪਾਰਟੀ ਸੀ ਸਾਡੀ ਕੌਮ ਦੀ ਹਰ ਇੱਕ ਜਗ੍ਹਾ ਉਹਨਾਂ ਨੇ ਦੇਸ਼ਾਂ ਵਿਦੇਸ਼ਾਂ 'ਚ ਜਦੋਂ ਕੋਈ ਸਾਡੇ ਕੋਲ ਨਸੀਬਤ ਆਉਂਦੀ ਸੀ ਸਾਡੇ ਨਾਲ ਖੜਦੀ ਸੀ ਤੇ ਸਾਡੇ ਹਿੱਤਾਂ ਦੀ ਉਹਨਾਂ ਨੇ ਬੜੀ ਵੱਡੀਆਂ ਲੜਾਈਆਂ ਲੜੀਆਂ ਪੰਜਾਬੀ ਸੂਬਾ ਬਣਾਉਣ ਵਾਸਤੇ ਉਹਨਾਂ ਨੇ ਬਹੁਤ ਵੱਡਾ ਸੰਘਰਸ਼ ਕੀਤਾ ਤੇ ਉਹਨਾਂ ਦਾ ਪਰ ਜਦੋਂ ਇੱਕ ਇੱਕ ਪਰਿਵਾਰ ਦੇ ਕਬਜ਼ੇ 'ਚ ਆ ਗਈ ਮੇਰੇ ਖਿਆਲੋਂ ਅਕਾਲੀ ਦਲ ਨਹੀਂ ਉਹ ਕਾਲੀ ਦਾਲੀ ਬਣ ਕੇ ਰਹਿ ਗਿਆ ਬਦਲ ਦਾਲ ਬਣ ਕੇ ਰਹਿ ਗਿਆ ਇਸ ਕਰਕੇ ਅਕਾਲੀ ਦਲ ਨੂੰ ਦੁਬਾਰਾ ਸਿਰਜੀ ਕਰਨ ਦੀ ਬਹੁਤ ਵੱਡੀ ਲੋੜ ਆ ਉਹ ਤੇ ਅਸੀਂ ਇਹ ਮੇਜਾਉਂਦੇ ਆ ਕਿ ਸਾਡੀ ਇੱਕ ਖੇਤਰੀ ਪਾਰਟੀ ਜਿਹੜੀ ਪੰਜਾਬ ਦੇ ਹੱਕਾਂ ਹਿੱਤਾਂ ਦੀ ਰਾਖੀ ਕਰ ਸਕਦੀ ਹੋਵੇ ਉਹਦੀ ਬਹੁਤ ਵੱਡੀ ਜ਼ਰੂਰਤ ਉਹਦੇ ਵਾਸਤੇ ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਬਾਦੋਂ ਇਹ ਜਿਹੜੀ ਕਿ ਖੇਤਰੀ ਧਿਰ ਜਿਹੜੀ ਆ ਉਹ ਬਾਕੀ ਜਿਹੜੀਆਂ ਨੈਸ਼ਨਲ ਪਾਰਟੀਆਂ ਉਹ ਪੰਜਾਬ ਨਾਲ ਇਨਸਾਫ ਨਹੀਂ ਕਰ ਸਕਦੀ ਉਹ ਪੰਜਾਬ ਨਾਲ ੱੱਕਾ ਹੀ ਕਰਦੀਆਂ ਹਮੇਸ਼ਾ ਇਸ ਵਾਸਤੇ ਬਹੁਤ ਇੱਕ ਪੰਜਾਬੀ ਜਾਂ ਆਪਣੇ ਸਿੱਖ ਜਿਹੜੀ ਪੰਜਾਬ ਦੀ ਇੱਕ ਪਾਰਟੀ ਜਿਹੜੀ ਹੋਣੀ ਚਾਹੀਦੀ ਹੈ ਕਿ ਜਿਹੜੀ ਇਹ ਆਪਣੇ ਸਾਰੇ ਹੱਕਾਂ ਹਕੂਕਾਂ ਨੂੰ ਬਰਕਰਾਰ ਰੱਖ ਸਕੇ ਚੱਲ ਹੀ ਰਹੀ ਹੈ ਸੰਕਤਾਂ ਦਾ ਸ਼ਾਂਤ ਮਸ਼ਵਰਾ ਚੱਲ ਹੀ ਰਿਹਾ ਹੈ ਜਗਾ ਜਗਾ ਲੋਕਾਂ ਦੀ رائے ਲੈ ਰਹੇ ਹਾਂ ਕਿ ਕੀ ਹੋਣਾ ਚਾਹੀਦਾ ਉਹ ਜੋ ਸੰਕਤਾਂ ਦਾ ਸਾਂਝਾ ਫੈਸਲਾ ਹੋਊਗਾ ਉਹਦੇ ਅਨਸਾਰ ਹੀ ਅਸੀਂ ਕੋਸ਼ਿਸ਼ ਕਰਾਂਗੇ ਸਾਰੇ ਨੰਬੇ ਕੇ ਇੱਕ ਹੀ ਉਮੀਦਵਾਰ ਦੇਣ ਦੀ ਕੋਸ਼ਿਸ਼ ਕਰਾਂਗੇ ਪਰ ਮੇਰੇ ਖਿਆਲ ਆ ਕਿ ਜਿਹੜੀ ਆਪਾ ਤਾਂ ਪੀਏ ਚੰਗੀ ਨਹੀਂ ਸਦੀ ਗੌਂਦੀ ਆਪਾਂ ਨੂੰ ਸਾਰਿਆਂ ਨੂੰ ਨਾਲ ਮਿਲ ਕੇ ਕੋਈ ਇਹ ਚੀਜ਼ ਆ ਕਿ ਕੋਈ ਸਾਂਝਾ ਉਮੀਦਵਾਰ ਲੈਂਦੇ ਲੋ